ਕਹਾਣੀ GURDITTA। ਬੀਬੀ ਮੈਨੂੰ ਪੈਸੇ ਦੇ ਦੇ, ਮੇਰਾ ਸਰੀਰ ਟੁੱਟੀ ਜਾਂਦਾ ਹੈ, ਨਹੀਂ ਮੈਂ ਮਰਜੂੰ ਬੀਬੀਏ, ਪੈਸੇ ਦੇ ਦੇ। ਗੁਰਦਿੱਤ ਨੇ ਲੜਖੜਾਉਂਦੀ ਜ਼ਬਾਨ 'ਚ ਗੁੱਸੇ ਨਾਲ ਆਪਣੀ ਮਾਂ ਗੇਜੋ ਤੋਂ ਨਸ਼ੇ ਵਾਸਤੇ ਪੈਸੇ ਮੰਗਦਿਆਂ ਆਖਿਆ। ਵੇ ਕਿੱਥੋਂ ਹਰੇ ਕਰਦਿਆਂ ਹੁਣ, ਸਾਰਾ ਘਰ ਤਾਂ ਵੇਚ ਕੇ ਖਾ ਗਿਆ। ਗੇਜੋ ਨੇ ਵੀ ਅੱਗੋਂ ਔਖੀ ਹੁੰਦੀ ਨੇ ਜਵਾਬ ਦਿੱਤਾ। ਪੈਸੇ ਤਾਂ ਮੈਂ ਲੈ ਕੇ ਹੀ ਜਾਊਂ। ਏਨਾ ਆਖ ਕੇ ਉਹ ਸੰਦੂਕ ਵਾਲੇ ਅੰਦਰ ਜਾ ਵੜਿਆ। ਅੰਦਰ ਸੰਦੂਕ ਨੂੰ ਲੱਗੀ ਨਿੱਕੀ ਜਿਹੀ ਜਿੰਦਰੀ ਇੱਟ ਨਾਲ ਭੰਨ ਕੇ ਅੰਦਰਲੇ ਰਖਣੇ 'ਚ ਰੱਖੇ ਪੈਸੇ ਚੱਕ ਕੇ ਬਾਹਰ ਭੱਜਣ ਲੱਗਿਆ ਤਾਂ ਗੇਜੋ ਉਹਦੇ ਹੱਥੋਂ ਪੈਸੇ ਖੋਹਣ ਲੱਗੀ। ਗੁਰਦਿੱਤਾ ਗੇਜੋ ਨੂੰ ਧੱਕਾ ਮਾਰ ਕੇ ਅੰਦਰੋਂ ਬਾਹਰ ਚਲਾ ਗਿਆ। ਧੱਕਾ ਵੱਜਣ ਨਾਲ ਗੇਜੋ ਦਾ ਸਿਰ ਸੰਦੂਕ ਦੇ ਕੋਲ ਪਏ ਮੰਜੇ ਦੇ ਪਾਵੇ ਤੇ ਜਾ ਵੱਜਿਆ ਤੇ ਗੇਜੋ ਦਰਦ ਨਾਲ ਕਰਾਹ ਉੱਠੀ। ਵੇ ਸੁੱਖਾਂ ਸੁੱਖ ਸੁੱਖ ਲਿਆ ਸੀ ਤੈਨੂੰ, ਕਿਉਂ ਬੁੱਢੇ ਵਾਰੇ ਮੇਰੇ ਸਿਰ 'ਚ ਖੇਹ ਪਵਾਉਣਾ ਹੈ? ਜਾ ਮੇਰਾ ਤੇ ਮੇਰੀ ਧੀ ਦਾ ਫਾਹਾ ਵੱਢ ਦੇ, ਫਿਰ ਜੋ ਮਰਜ਼ੀ ਕਰੀ ਜਾਈਂ। ਗੇਜੋ ਨੇ ਰੋਂਦੀ ਕੁਰਲਾਉਂਦੀ ਨੇ ਕਿਹਾ। ਪਰ ਗੁਰਦਿੱਤਾ ਸਾਰਾ ਕੁਝ ਅਣਸੁਣਿਆ ਕਰਕੇ ਬਾਹਰ ਭੱਜ ਗਿਆ। ਉਹਨੂੰ ਆਪਦੀ ਮਾਂ ਦੀ ਜਾਂ ਘਰ ਪਰਿਵਾਰ ਦੀ ਭੋਰਾ ਫਿਕਰ ਨਹੀਂ ਸੀ। ਗੇਜੋ ਕਿੰਨਾ ਚਿਰ ਰੋਂਦੀ ਰਹੀ ਤੇ ਫਿਰ ਆਪਣਾ ਆਪ ਸਮੇਟ ਕੇ ਭੁੰਜਿਓਂ ਉੱਠੀ ਤੇ ਮੰਜੇ ਤੇ ਪੈ ਗਈ। ਸਾਹਮਣੇ ਕੰਧ ਤੇ ਉਹਦੇ ਘਰ ਵਾਲੇ ਦੀ ਫੋਟੋ ਲੱਗੀ ਸੀ, ਜਿਸ ਦੇ ਥੱਲੇ ਲਿਖਿਆ ਸੀ ਸਵਰਗੀ ਜਗਤਾਰ ਸਿੰਘ, ਜਿਹਨੂੰ ਗੁਜ਼ਰਿਆਂ ਪੰਜ ਵਰ੍ਹੇ ਹੋ ਗਏ ਸੀ। ਉਹ ਅੱਧੀ ਜ਼ਮੀਨ ਨਸ਼ਿਆਂ ਦੇ ਲੇਖੇ ਲਾ ਗਿਆ ਤੇ ਆਪ ਵੀ ਤੜਫ ਤੜਫ ਕੇ ਮਰਿਆ। ਨੌ ਕਿੱਲੇ ਜ਼ਮੀਨ ਚੋਂ ਪੰਜ ਕਿੱਲੇ ਉਹ ਨਸ਼ਿਆਂ ਵਿੱਚ ਤੇ ਜੂਏ 'ਚ ਗਵਾ ਗਿਆ ਤੇ ਜਦੋਂ ਮੰਜੇ ਤੇ ਪਿਆ ਤਾਂ ਇੱਕ ਕਿੱਲਾ ਉਹਦੇ ਇਲਾਜ 'ਚ ਵਿਕ ਗਿਆ, ਪਰ ਬਚਿਆ ਫਿਰ ਵੀ ਨਾ। ਗੁਰਦਿੱਤ ਪੜ੍ਹਨ ਵੱਲੋਂ ਬਿਲਕੁਲ ਮਾਧੋ ਸੀ ਤੇ ਉਹਦੀ ਸੰਗਤ ਪਿੰਡ ਦੇ ਗਿਣਵੇਂ ਅਮਲੀਆਂ ਨਾਲ ਸੀ, ਤਾਂ ਉਹਨੂੰ ਪਾਹ ਲੱਗਣਾ ਸੁਭਾਵਿਕ ਸੀ। ਪਹਿਲੋਂ ਮਾਂ ਤੇ ਭੈਣ ਤੋਂ ਚੋਰੀ ਨਸ਼ਾ ਕਰਦਾ ਸੀ, ਪਰ ਜਦੋਂ ਪੜ੍ਹਾਈ ਲਿਖਾਈ ਛੱਡ ਦਿੱਤੀ ਤਾਂ ਮਾਂ ਨੇ ਵੀ ਪੈਸੇ ਦੇਣੇ ਬੰਦ ਕਰਤੇ ਤੇ ਕਿਹਾ ਕੋਈ ਕੰਮ ਧੰਦਾ ਕਰ ਤੇ ਘਰ ਦਾ ਚਾਗਾ ਚੱਕ। ਪਰ ਉਸ ਸਮੇਂ ਤੱਕ ਗੁਰਦਿੱਤਾ ਨਸ਼ੇ 'ਚ ਗਰਕ ਹੋ ਚੁੱਕਿਆ ਸੀ ਤੇ ਹੁਣ ਨਸ਼ੇ ਲਈ ਚੋਰੀਆਂ ਵੀ ਕਰਦਾ, ਘਰੋਂ ਵੀ ਤੇ ਬਾਹਰੋਂ ਵੀ। ਕਈ ਵਾਰ ਉਹਨੂੰ ਪੁਲਿਸ ਲੁੱਟਾਂ ਖੋਹਾਂ ਵਿੱਚ ਫੜ ਚੁੱਕੀ ਸੀ ਤੇ ਗੇਜੋ ਹਰ ਵਾਰ ਮੋਟੀ ਕੀਮਤ ਅਦਾ ਕਰਕੇ ਛੁਡਾ ਲਿਆਉਂਦੀ ਸੀ। ਥਾਣਿਆਂ ਕਚਹਿਰੀਆਂ 'ਚ ਉਹਦਾ ਨਿੱਤ ਆਉਣਾ ਜਾਣਾ ਲੱਗਾ ਰਹਿੰਦਾ, ਤਾਂ ਜ਼ਮੀਨ ਨੇ ਕਿੱਥੇ ਖੜ੍ਹਨਾ ਸੀ। ਜ਼ਮੀਨ ਘਟਦੀ ਘਟਦੀ ਚਾਰ ਕਨਾਲਾਂ ਰਹਿ ਗਈ, ਜਿਹਦੇ 'ਚੋਂ ਖਾਣ ਜੋਗੇ ਦਾਣੇ ਮਸਾਂ ਹੁੰਦੇ ਸੀ। ਜਦੋਂ ਉਹ ਵਿਆਹ ਕੇ ਆਈ ਸੀ ਤਾਂ ਨੌ ਕਿੱਲਿਆਂ ਦੀ ਮਾਲਕਣ ਅੰਗਰੇਜ਼ ਕੌਰ ਸੀ ਤੇ ਅੱਜ ਉਹ ਆਪਦਾ ਗੁਜ਼ਾਰਾ ਲੋਕਾਂ ਦੇ ਕੱਪੜੇ ਸਿਉਂ ਕੇ ਕਰਨ ਵਾਲੀ ਗੇਜੋ ਬਣ ਕੇ ਰਹਿ ਗਈ ਸੀ। ਕੁੜੀ ਗੁਰਦਿੱਤੇ ਤੋਂ ਵੱਡੀ ਸੀ ਤੇ ਗੇਜੋ ਨੂੰ ਦਿਨ ਰਾਤ ਉਹਦੇ ਵਿਆਹ ਦੀ ਚਿੰਤਾ ਖਾਈ ਜਾਂਦੀ ਸੀ।
ਭਰਾ ਦੇ ਨਸ਼ੇੜੀ ਹੋਣ ਕਰਕੇ ਕੋਈ ਵੀ ਉਹਨਾਂ ਨਾਲ ਨਾਤਾ ਜੋੜਨ ਨੂੰ ਤਿਆਰ ਨਹੀਂ ਸੀ। ਆਪਦੇ ਵਿਆਹ ਵੇਲੇ ਦੀਆਂ ਟੂਮਾਂ ਉਹਨੇ ਧੀ ਦੇ ਵਿਆਹ ਲਈ ਸਾਂਭੀਆਂ ਹੋਈਆਂ ਸੀ, ਜੋ ਹਜੇ ਤੱਕ ਗੁਰਦਿੱਤੇ ਤੋਂ ਬਚੀਆਂ ਹੋਈਆਂ ਸੀ। ਗੁਰਦਿੱਤਾ ਆਪਣੀ ਮਾਂ ਗੇਜੋ ਤੋਂ ਜਿਹੜੇ ਪੈਸੇ ਖੋਹ ਕੇ ਲਿਗਿਆ ਸੀ, ਉਹਦੇ ਨਾਲ ਉਹਦੇ ਕੁਝ ਦਿਨ ਸੌਖੇ ਲੰਘ ਗਏ, ਨਹੀਂ ਤਾਂ ਉਹ ਆਏ ਦਿਨ ਘਰ ਦੀ ਕੋਈ ਨਾ ਕੋਈ ਚੀਜ਼ ਚੱਕ ਕੇ ਵੇਚ ਦਿੰਦਾ। ਹੁਣ ਗੇਜੋ ਨੂੰ ਵੀ ਕੁਝ ਸੌਖਾ ਸਾਹ ਆਇਆ ਤਾਂ ਉਹਨੇ ਔਖੇ ਸੌਖੇ ਹੋ ਕੇ ਆਪਣੀ ਧੀ ਦਾ ਰਿਸ਼ਤਾ ਤੈਅ ਕਰ ਦਿੱਤਾ। ਚੁੰਨੀ ਚੜ੍ਹਾਉਣ ਦਾ ਹੀ ਪੱਕਾ ਕਰ ਲਿਆ। ਗੁਰਦਿੱਤੇ ਨੂੰ ਕੋਈ ਹੋਸ਼ ਨਹੀਂ ਸੀ, ਉਹ ਪਿੰਡ ਦੇ ਅਮਲੀਆਂ ਨਾਲ ਨਸ਼ੇ 'ਚ ਧੁੱਤ ਹੋਇਆ ਪਿਆ ਸੀ। ਤਾਂ ਉਹਨੂੰ ਕਿਸੇ ਨੇ ਕਿਹਾ, "ਕੰਜਰਾ, ਅੱਜ ਤੇਰੀ ਭੈਣ ਦਾ ਸ਼ਗਨ ਆ ਤੇ ਤੂੰ ਇੱਥੇ ਪਿਆ, ਜਮਾਂ ਪਿਓ ਵਾਲੇ ਲੱਛਣ ਆ।" ਪਰ ਉਹਨੂੰ ਕੋਈ ਫਿਕਰ ਨਹੀਂ ਸੀ, ਕੋਈ ਸੁਰਤ ਨਹੀਂ ਸੀ। ਜਦੋਂ ਥੋੜ੍ਹਾ ਜਿਹਾ ਨਸ਼ਾ ਲੱਥਾ ਤੇ ਉਹਨੂੰ ਫੇਰ ਨਸ਼ੇ ਦੀ ਤੋੜ ਲੱਗਣ ਲੱਗੀ ਤਾਂ ਉਹਨੇ ਕੁੜਤੇ ਦੇ ਗੀਝੇ ਫਰੋਲੇ, ਪਰ ਕੁਛ ਨਾ ਨਿਕਲਿਆ। ਤਾਂ ਉਹ ਨਾਲ ਦੇ ਅਮਲੀਆਂ ਕੋਲ ਗਿਆ ਤੇ ਨਸ਼ਾ ਮੰਗਣ ਲੱਗਾ ਤਾਂ ਉਹਨਾਂ ਨੇ ਕਿਹਾ, "ਪੈਸੇ ਲਿਆ, ਜਿੰਨਾ ਮਰਜ਼ੀ ਲੈ ਜਾ।" ਪਰ ਪੈਸੇ ਤਾਂ ਉਹਦੇ ਕੋਲ ਹੈ ਨਹੀਂ ਸੀ। ਉਹ ਮਿੰਨਤਾਂ ਕਰਨ ਲੱਗਿਆ, "ਅੱਜ ਦੇ ਦਿਓ, ਮੈਂ ਘਰੋਂ ਪੈਸੇ ਲਿਆ ਕੇ ਦੇ ਦੂੰ।" ਕਿਸੇ ਨੇ ਵੀ ਉਹਦੀ ਗੱਲ ਨਾ ਮੰਨੀ, ਨਾ ਉਹਨੂੰ ਕੁਛ ਦਿੱਤਾ। ਹੁਣ ਗੁਰਦਿੱਤੇ ਦੇ ਸਰੀਰ 'ਚ ਨਸ਼ੇ ਦੀ ਤੋੜ ਕਰਕੇ ਲਾਟਾਂ ਨਿਕਲ ਰਹੀਆਂ ਸੀ। ਗੁਰਦਿੱਤਾ ਘਰ ਵੱਲ ਨੂੰ ਭੱਜਿਆ ਕਿਉਂਕਿ ਉਹੀ ਉਹਦੀ ਆਖਰੀ ਉਮੀਦ ਸੀ। ਦੂਜੇ ਪਾਸੇ ਘਰੇ ਗੁਰਦਿੱਤੇ ਦੀ ਭੈਣ ਨੂੰ ਸ਼ਗਨ ਲੱਗਣਾ ਸੀ ਤੇ ਅੱਜ ਗੇਜੋ ਬਹੁਤ ਖੁਸ਼ ਸੀ। ਉਹ ਚਾਈਂ-ਚਾਈਂ ਮੁੰਡੇ ਵਾਲਿਆਂ ਦੀ ਉਡੀਕ ਕਰ ਰਹੀ ਸੀ, ਪਰ ਉਹਦੇ ਚਿੱਤ ਵਿੱਚ ਗੁਰਦਿੱਤਾ ਵੀ ਘੁੰਮ ਰਿਹਾ ਸੀ, ਖੌਰੇ ਕਿੱਥੇ ਨਸ਼ੇ 'ਚ ਧੁੱਤ ਪਿਆ ਹੋਊਗਾ। ਉਧਰ ਭੈਣ ਵੀ ਘੜੀ-ਮੁੜੀ ਬੂਹੇ ਵੱਲ ਵੇਖ ਰਹੀ ਸੀ ਕਿ ਖਬਰੇ ਹੁਣ ਉਹਦਾ ਭਰਾ ਆ ਜਾਵੇ। ਇੰਨੇ ਚਿਰ ਨੂੰ ਗੁਰਦਿੱਤਾ ਘਰ ਦਾਖਲ ਹੋਇਆ। ਵਾਲ ਖਿੱਲਰੇ ਹੋਏ, ਪੈਰੋਂ ਨੰਗਾ, ਕੁੜਤਾ ਪਾਟਿਆ ਗਲ 'ਚ ਪਾਇਆ ਤਾਂ ਗੇਜੋ ਉਹਨੂੰ ਵੇਖ ਕੇ ਸਮਝ ਗਈ ਕਿ ਨਸ਼ੇ ਵਾਸਤੇ ਪੈਸੇ ਲੈਣ ਆਇਆ। ਗੁਰਦਿੱਤਾ ਭੱਜ ਕੇ ਸੰਦੂਕ ਵਾਲੇ ਕਮਰੇ 'ਚ ਵੜ ਗਿਆ ਤੇ ਜਿਹੜੀਆਂ ਟੂਮਾਂ ਗੇਜੋ ਨੇ ਆਪਣੀ ਧੀ ਨੂੰ ਦੇਣ ਲਈ ਅੱਜ ਹੀ ਟਰੰਕ 'ਚੋਂ ਕੱਢ ਕੇ ਸੰਦੂਕ ਦੇ ਅੰਦਰਲੇ ਰਖਣੇ 'ਚ ਰੱਖੀਆਂ ਸੀ, ਗੁਰਦਿੱਤਾ ਉਹ ਟੂਮਾਂ ਚੱਕ ਕੇ ਭੱਜਣ ਲੱਗਾ ਤਾਂ ਗੇਜੋ ਨੇ ਉੱਤੋਂ ਪਹੁੰਚ ਕੇ ਗੁੱਟ ਤੋਂ ਫੜ ਲਿਆ, ਪਰ ਗੁਰਦਿੱਤਾ ਆਪਣੀ ਮਾਂ ਨੂੰ ਧੱਕਾ ਮਾਰ ਕੇ ਬਾਹਰ ਭੱਜ ਗਿਆ। ਗੇਜੋ ਭੁੰਜੇ ਡਿੱਗ ਪਈ ਤੇ ਬੇਸੁੱਧ ਹੋ ਗਈ, ਕਿਉਂਕਿ ਉਹਦੀ ਸਾਰੀ ਉਮਰ ਦੀ ਪੂੰਜੀ ਗੁਰਦਿੱਤਾ ਲੈ ਕੇ ਜਾ ਚੁੱਕਾ ਸੀ। ਬਾਹਰੋਂ ਉਹਦੀ ਧੀ ਨੇ ਆ ਕੇ ਉਹਨੂੰ ਸੰਭਾਲਿਆ। ਗੁਰਦਿੱਤਾ ਭੱਜ ਕੇ ਉਹਨਾਂ ਅਮਲੀਆਂ ਕੋਲ ਗਿਆ ਤੇ ਉਹੀ ਟੂਮਾਂ ਦੇ ਕੇ ਬਹੁਤ ਸਾਰਾ ਨਸ਼ਾ ਲੈ ਲਿਆ। ਉੱਥੇ ਬਹਿ ਕੇ ਹੀ ਟੀਕਾ ਭਰ ਕੇ ਆਪਣੀ ਨਾੜ ਵਿੱਚ ਲਾਉਣ ਲੱਗਾ ਤਾਂ ਨਾਲ ਦੇ ਅਮਲੀ ਨੇ ਕਿਹਾ, "ਓਏ ਸਾਰਾ ਨਾ ਲਾ ਕੰਜਰਾ, ਮਰ ਜਾਏਗਾ।" ਨਾਲ ਦਾ ਜੋ ਨਸ਼ੇ 'ਚ ਪਹਿਲਾਂ ਹੀ ਟੁੰਨ ਸੀ, ਉਹ ਕਹਿਣ ਲੱਗਾ, "ਤੂੰ ਲਾ ਬਾਈ, ਐ ਨਹੀਂ ਮਰਦਾ ਤੂੰ।" ਗੁਰਦਿੱਤੇ ਨੇ ਬਿਨਾਂ ਸੁਣੇ ਹੀ ਉਹ ਪੂਰਾ ਟੀਕਾ ਆਪਦੀ ਨਾੜ 'ਚ ਲਾ ਲਿਆ ਤੇ ਓਵਰਡੋਜ਼ ਕਰਕੇ ਉੱਥੇ ਹੀ ਤੜਫਣ ਲੱਗਾ। ਨਾਲ ਦੇ ਸਾਰੇ ਅਮਲੀ ਇਕੱਲੇ ਨੂੰ ਤੜਫਦਾ ਛੱਡ ਕੇ ਭੱਜ ਗਏ। ਗੁਰਦਿੱਤਾ ਉਵੇਂ ਹੀ ਕੁਝ ਦੇਰ ਤੜਫਦਾ ਰਿਹਾ ਤੇ ਫਿਰ ਉਹਦਾ ਸਰੀਰ ਠੰਡਾ ਪੈ ਗਿਆ। ਉਹਦੀ ਨਾੜ 'ਚ ਟੀਕਾ ਉਵੇਂ ਦਾ ਉਵੇਂ ਲੱਗਿਆ ਹੋਇਆ ਸੀ।
ਪਿੰਡ ਦੇ ਲੋਕਾਂ ਨੇ ਅਮਲੀਆਂ ਨੂੰ ਭੱਜੇ ਜਾਂਦੇ ਵੇਖ ਕੇ ਸਮਝ ਲਿਆ ਕਿ ਕੋਈ ਭਾਣਾ ਵਾਪਰ ਗਿਆ। ਪਰ ਜਦੋਂ ਨੂੰ ਲੋਕ ਪਹੁੰਚੇ ਤਾਂ ਉਦੋਂ ਤੱਕ ਗੁਰਦਿੱਤਾ ਖਤਮ ਹੋ ਚੁੱਕਾ ਸੀ। ਲੋਕਾਂ ਨੇ ਗੁਰਦਿੱਤੇ ਦੇ ਘਰੇ ਸੁਨੇਹਾ ਲਾਇਆ ਤਾਂ ਮਾਵਾਂ ਧੀਆਂ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਗੇਜੋ ਉੱਥੇ ਹੀ ਬੇਹੋਸ਼ ਹੋ ਕੇ ਡਿੱਗ ਪਈ। ਕੁੜੀ ਆਪਣੀ ਮਾਂ ਨੂੰ ਸਾਂਭਣ ਲੱਗ ਗਈ। ਆਪਣੀ ਬੁੱਕਲ ਵਿੱਚ ਲੈ ਕੇ ਜ਼ਾਰੋ-ਜ਼ਾਰ ਰੋ ਰਹੀ ਸੀ ਤੇ ਨਾਲ ਹੀ ਮਾਂ ਆਪਣੀ ਮਾਂ ਨੂੰ ਹਲੂਣ-ਹਲੂਣ ਕੇ ਉਠਾ ਰਹੀ ਸੀ। ਜਦੋਂ ਉਹਦੀ ਮਾਂ ਨੂੰ ਹੋਸ਼ ਆਇਆ ਤਾਂ ਲੋਕ ਗੁਰਦਿੱਤੇ ਦਾ ਸਰੀਰ ਲੈ ਕੇ ਉਹਦੇ ਘਰੇ ਪਹੁੰਚ ਗਏ ਸੀ। ਜਿਹੜੇ ਘਰੇ ਅੱਜ ਸ਼ਗਨ ਲੱਗਣੇ ਸੀ, ਉੱਥੇ ਸੱਥਰ ਵਿਛ ਗਏ। ਰੱਬ ਦੀ ਕੈਸੀ ਕਰਨੀ ਸੀ, ਪੁੱਤ ਦੀ ਲਾਸ਼ ਵਿਹੜੇ 'ਚ ਪਈ ਸੀ ਤੇ ਮੁੰਡੇ ਵਾਲਿਆਂ ਦੀ ਗੱਡੀ ਬੂਹੇ 'ਚ ਖੜ੍ਹੀ ਸੀ।